ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਨਵੇਂ ਵਲੌਗ ਦੇ ਵਿੱਚ ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਵਲੌਗ ਪਸੰਦ ਆਏਗਾ। ਤੁਸੀਂ ਸਬਸਕ੍ਰਾਈਬ ਵੀ ਕਰ ਦਿਓ ਤੇ ਲਾਈਕ ਕਰ ਦਿਓ ਤੇ ਪਿਆਰਾ ਜਿਹਾ ਕਮੈਂਟ ਕਰ ਦਿਓ। ਤੇ ਦੇਖੋ ਜੀ, ਲਾਡੀਆਂ ਪਾਡੀਆਂ ਹੋ ਰਹੀਆਂ ਨੇ ਗੁਰਸਹਿਜ ਦੀਆਂ। ਤੇ ਅੱਜ ਕੀ ਪਾਇਆ ਹੋਇਆ ਗੁਰਸਹਿਜ ਨੇ? ਇੰਨੀ ਗਰਮੀ ਦੇ ਵਿੱਚ ਪੈਂਟ ਪਾਈ ਹੋਈ ਆ। ਤੇ ਹੋਰ ਸੁਣਾਓ ਜੀ, ਤੁਸੀਂ ਸਾਰੇ ਕਿੱਦਾਂ ਹੋ? ਤੇ ਅੱਜ ਕਰਦੇ ਹਾਂ ਜੀ ਵਲੌਗ ਦੀ ਸ਼ੁਰੂਆਤ। ਤੇ ਇੱਧਰ ਦੇਖੋ, ਬੈਗ ਆਪਣਾ ਚੇਅਰ ਦੇ ਉੱਪਰ ਰੱਖਿਆ ਹੋਇਆ ਗੰਦੇ ਬੱਚੇ ਨੇ। ਤੇ ਗੰਦਾ ਬੱਚਾ ਕੀ ਕਰ ਰਿਹਾ ਹੈ? ਹੈਂ? ਕੀ ਕਰ ਰਿਹਾ ਗੰਦਾ ਬੱਚਾ? ਗੰਦੇ ਕੰਮ ਕਰ ਰਿਹਾ। ਪੈਂਟ ਪਾਈ ਹੋਈ ਇੰਨੀ ਗਰਮੀ ਦੇ ਵਿੱਚ, ਹੈ ਸਹਿਜ?
ਤੂੰ ਥੱਲੇ ਜਾ, ਪੈਂਟ ਪਾ।
ਨਾਲਾ ਬਾਹਰ ਲਮਕਿਆ ਪੈਂਟ ਦਾ। ਹਾਏ ਮੈਂ ਮਰ ਜਾਂ, ਸ਼ੂਜ਼ ਦੇਖੋ ਤੁਸੀਂ। ਕੋਈ ਹਾਲ ਨਹੀਂ ਨਿਆਣਿਆਂ ਦਾ। ਬੈਗ ਵੀ ਚੁੱਕ ਆਪਣਾ, ਚੱਲ। ਇੱਧਰ ਦੇਖੋ ਜੀ, ਚੇਅਰ ਸਾਹਮਣੇ ਪਈ ਹੋਈ ਆ ਤੇ ਇਹ ਭਾਈ ਸਾਹਿਬ ਚੇਅਰ ਤੋਂ ਬਿਨਾਂ ਨੀਚੇ ਬੈਠੇ ਹੋਏ ਨੇ। ਇਹ ਕਹਿੰਦਾ ਕਿ ਮੰਮਾ, ਮੈਨੂੰ ਨਾ ਫਰਸ਼ ਠੰਡਾ ਲੱਗਦਾ ਨੀਚੇ ਤੋਂ, ਤੇ ਇਸ ਕਰਕੇ ਇੱਦਾਂ ਬੈਠ ਕੇ ਕੰਮ ਕਰਦਾ ਹੈ। ਤੇ ਦਰਾਜ ਆਪਾਂ ਖੁੱਲ੍ਹਾ ਛੱਡਿਆ ਹੋਇਆ, ਕੋਈ ਪਰਵਾਹ ਨਹੀਂ ਸਾਨੂੰ। ਤੇ ਹੁਣ ਮੈਂ ਜਾਊਂਗੀ ਮਗਰ, ਡਰਾਇਰ ਦੇ ਵਿੱਚ ਕੱਪੜੇ ਪਾ ਕੇ ਆਊਂਗੀ। ਕੱਪੜੇ ਮੈਂ ਧੋ ਲਏ ਸੀਗੇ। ਇਹ ਦਰਵਾਜ਼ਾ ਨਾ ਆਪਾਂ ਪਤਾ ਕਿਉਂ ਬੰਦ ਰੱਖਦੇ ਹਾਂ? ਤਾਂ ਕਿ ਏਸੀ ਚੱਲਦਾ ਹੁੰਦਾ ਨਾ, ਤੇ ਉਹਦੇ ਕਰਕੇ ਫਿਰ ਸਾਨੂੰ ਹੁੰਦਾ ਵਾ ਵੀ ਹਵਾ ਜਿਹੜੀ ਆ ਸਾਰੀ ਨਾ, ਇਹ ਉੱਪਰੋਂ ਹੈਗਾ ਓਪਨ, ਮਤਲਬ ਕਿ ਫਾਈਬਰ ਲੱਗੀ ਹੋਈ ਆ ਤੇ ਸਾਈਡਾਂ ਤੇ ਹੈਗੀਆਂ ਨੇ ਜਾਲੀਆਂ। ਆ ਸਾਡੇ ਗੀਜ਼ਰ, ਸਾਈਡਾਂ ਤੇ ਨਾ ਜਾਲੀਆਂ ਲੱਗੀਆਂ ਹੋਈਆਂ, ਇਹਦੇ ਕਰਕੇ ਨਾ ਹਵਾ ਜਿਹੜੀ ਕ੍ਰਾਸ ਹੁੰਦੀ ਆ, ਤੇ ਇਸ ਕਰਕੇ ਨਾ ਆਪਾਂ ਇਹਨੂੰ ਬੰਦ ਰੱਖੀਦਾ ਤਾਂ ਕਿ ਹਵਾ ਬਾਹਰ ਨਾ ਨਿਕਲ ਜਾਵੇ। ਆ ਲਓ ਜੀ, ਹੁਣ ਮੈਂ ਪਾਵਾਂਗੀ ਕੱਪੜੇ ਡਰਾਇਰ ਦੇ ਵਿੱਚ। ਸਾਰੇ ਹੀ ਕੰਮ ਜ਼ਰੂਰੀ ਨੇ, ਕੋਈ ਇਹੋ ਜਿਹਾ ਕੰਮ ਨਹੀਂ ਜਿਹੜਾ ਕਰੇ ਬਿਨਾਂ ਸਰਦਾ, ਨਾ ਕਰੇ ਬਿਨਾਂ ਸਰਦਾ ਹੋਵੇ। ਸਾਰੇ ਹੀ ਕੰਮ ਕਰਨੇ ਪੈਂਦੇ ਨੇ। ਤੇ ਗਲੇ ਖਰਾਬ ਹੋ ਰਹੇ ਨੇ, ਗਰਮੀ ਬਹੁਤ ਜ਼ਿਆਦਾ ਹੋ ਰਹੀ ਆ। ਗਰਮੀ ਤੋਂ ਬਚੋ, ਆਪਣਾ ਧਿਆਨ ਰੱਖੋ। ਲਓ ਜੀ, ਡਰਾਇਰ ਕਰ ਦਾਂਗੀ ਮੈਂ ਔਨ। ਗਰਮੀ ਤੋਂ ਬਚੋ। ਮੀਂਹ ਸਾਡੇ ਤੇ ਅੰਮ੍ਰਿਤਸਰ ਦੇ ਵਿੱਚ ਜੀ ਪੈ ਨਹੀਂ ਰਿਹਾ, ਪਤਾ ਨਹੀਂ ਕਿਉਂ, ਰੱਬ ਸ਼ਾਇਦ ਗੁੱਸੇ ਹੋ ਗਿਆ ਏ। ਪਲਾਂਟ ਦੇਖੋ, ਇਹ ਵਾਲਾ ਪਲਾਂਟ ਨਾ ਪਹਿਲਾਂ ਮੈਂ ਲੌਬੀ ਦੇ ਵਿੱਚ ਰੱਖਿਆ ਸੀ ਤੇ ਥੋੜ੍ਹਾ ਜਿਹਾ ਨਾ ਏਸੀ ਦੀ ਹਵਾ ਨਾਲ ਹੋ ਗਿਆ ਸੀ ਪੀਲਾ ਜਿਹਾ। ਹੁਣ ਇਹਨੂੰ ਇੱਥੇ ਹਵਾ ਦੇ ਵਿੱਚ ਰੱਖਿਆ ਨਾ ਨੈਚੁਰਲ, ਤੇ ਕਿੰਨਾ ਸੋਹਣਾ ਚੱਲ ਪਿਆ। ਤੇ ਇੱਧਰ ਦੇਖੋ, ਚੈੱਕ ਕਰੋ। ਮੈਨੂੰ ਕਿਸੇ ਨੇ ਕਮੈਂਟ ਕੀਤਾ ਸੀ ਜੀ ਇਹ ਨਕਲੀ ਆ। ਨਹੀਂ ਵੀਰ ਜੀ, ਇਹ ਨਕਲੀ ਬਿਲਕੁਲ ਨਹੀਂ ਹੈ, ਅਸਲੀ ਫਲਾਵਰਸ ਨੇ।
ਅਸਲੀ ਪਲਾਂਟ ਨੇ, ਫਲਾਵਰਸ ਵੀ ਨਹੀਂ ਗੇ, ਪਲਾਂਟ ਨੇ। ਤੇ ਇਹ ਸਾਰੇ ਨਾ ਇਨਡੋਰ ਪਲਾਂਟ ਆ, ਇਹਨਾਂ ਨੂੰ ਆਪਾਂ ਬਹੁਤੀ ਧੁੱਪ ਦੇ ਵਿੱਚ ਨਹੀਂ ਰੱਖ ਸਕਦੇ। ਆਹ ਦੇਖੋ, ਇਹ ਵਿਚਾਰਾ ਪਤਾ ਨਹੀਂ ਕਿੱਧਰ ਨੂੰ ਖੰਭ ਖਿਲਾਰੀ ਫਿਰਦਾ ਆ। ਲੈ, ਆਹ ਵੱਖਰਾ ਹੀ ਨਿਕਲਿਆ ਫਿਰਦਾ। ਹਾਂ ਬੇਟਾ, ਉਹ ਇਹ ਕੀ ਆ? ਇਹ ਹਰਸਿਮਰਨ ਦਾ ਆ, ਕਲਰ ਦਾ ਉਹਨੂੰ ਮਿਲਿਆ ਸੀ ਕੋਈ ਸਰਟੀਫਿਕੇਟ ਨਾ, ਡਰਾਇੰਗ ਦਾ ਕੁਝ ਮਿਲਿਆ ਸੀ। ਤੇ ਇਹ ਸਾਰੇ ਅਸਲੀ ਵਾਲੇ ਇਨਡੋਰ ਪਲਾਂਟ ਨੇ। ਉਧਰ ਮਨੀ ਪਲਾਂਟਸ ਪਈਆਂ ਹੋਈਆਂ ਨੇ। ਤੇ ਇਹ ਡਰਾਇਰ ਦਾ ਮੈਂ ਬੜੀ ਵਾਰੀ ਰਿਵਿਊ ਦਿੱਤਾ ਏ ਕਿ ਇਹ ਜਿਹੜਾ ਡਰਾਇਰ ਆ ਨਾ, ਇਹ ਮੇਰੇ ਕੋਲ ਹੈਗੀ ਆ LG ਦੀ ਮਸ਼ੀਨ। ਇਹਦੇ ਵਿੱਚ ਨਾ 5 ਕੁ ਪਰਸੈਂਟ ਜਿਹੜੇ ਕੱਪੜੇ ਉਹ ਗਿੱਲੇ ਰਹਿ ਹੀ ਜਾਂਦੇ ਆ। ਤੇ ਫੇਰ ਕਿਹੜਾ ਤਾਰ ਦੇ ਉੱਤੇ ਪਾਵੇ, ਝੰਜਟ ਕਰੇ, ਹੈ ਨਾ। ਫੇਰ ਹਨੇਰੀ ਆ ਗਈ, ਉਹ ਭੱਜ ਲੋ, ਕੱਪੜੇ ਲਾਹ ਲੋ ਏ, ਕੱਪੜੇ ਪਾ ਲੋ ਏ, ਹੈ ਨਾ। ਮਤਲਬ ਉਹ ਤਾਰ ਵਾਲਾ ਝੰਜਟ ਖਤਮ ਕਰਤਾ। ਤੇ ਆਪਾਂ ਲੈ ਆਂਦਾ ਸੀ 4 ਸਾਲ ਪਹਿਲਾਂ ਇਹ ਵਾਲਾ IFB ਦਾ ਡਰਾਇਰ। ਇਹਦਾ ਇੰਨਾ ਕੁ ਸੁੱਖ ਆ ਨਾ, ਹਾਏ ਹਾਏ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਇੱਧਰੋਂ ਕੱਪੜੇ ਕੱਢ ਕੇ ਤੇ ਇਹਦੇ ਵਿੱਚ ਪਾ ਕੇ ਤੇ ਇਹਨੂੰ ਕਰ ਦਿਓ ਔਨ। ਤੇ ਲਓ ਜੀ, ਆਪਾਂ ਇਹਨੂੰ ਔਨ ਕਰਕੇ ਤੁਹਾਨੂੰ ਦਿਖਾਉਂਦੇ ਆ। ਇਹਨੂੰ ਕਰਤਾ ਔਨ ਤੇ ਕੱਪੜੇ ਨਾ ਇੱਦਾਂ ਡਾਂਸ ਕਰਨ ਲੱਗ ਜਾਂਦੇ ਨੇ, ਘੁੰਮਣ ਘੇਰੀਆਂ ਆਉਣ ਲੱਗ ਜਾਂਦੀਆਂ ਕੱਪੜਿਆਂ ਨੂੰ। ਤੇ ਹਾਰਡਲੀ 10 ਕੁ ਮਿੰਟ ਲੱਗਦੇ ਨੇ ਇਸ ਮੌਸਮ ਦੇ ਵਿੱਚ, 10 ਵੀ ਮੈਂ ਜ਼ਿਆਦਾ ਕਹਿ ਦਿੱਤਾ। ਕੱਪੜੇ ਐ ਖਿੜੇ ਖਿੜੇ ਜਿਹੜੇ ਆ ਨਾ ਬਾਹਰ ਨਿਕਲਦੇ ਆ। ਬਸ ਫਿਰ ਪ੍ਰੈਸ ਵਾਲੇ ਵੱਖਰੇ ਕਰ ਲਓ ਤੇ ਜੋੜਨ ਵਾਲੇ ਵੱਖਰੇ ਕਰ ਲਓ। ਤੇ ਆਹ ਦੇਖੋ, ਨਿਆਣਿਆਂ ਦੀਆਂ ਪੈਂਟਾਂ ਦੇ ਵਿੱਚੋਂ ਨਿਕਲਦੀਆਂ ਨੇ ਟੌਫੀਆਂ ਤੇ ਕਾਗਜ਼ ਇਦਾਂ ਹੀ। ਇਹਨੂੰ ਹੁਣ ਆਪਾਂ ਸੁੱਟਦੇ ਆਂ ਡਸਟਬਿਨ ਦੇ ਵਿੱਚ। ਇਹਦੇ ਵਿੱਚ ਨਾ ਬੈਕ ਸਾਈਡ ਤੇ ਫਿਲਟਰ ਵੀ ਲੱਗਾ ਹੁੰਦਾ ਏ। ਉਹ ਮੈਂ ਜਿੱਦਣ ਇਹਨੂੰ ਖੋਲਾਂਗੀ ਨਾ, ਮੈਂ ਤੁਹਾਨੂੰ ਦਿਖਾਊਂਗੀ। ਉਹ ਫਿਲਟਰ ਦੇ ਵਿੱਚ ਨਾ ਕੱਪੜਿਆਂ ਦਾ ਬੂਰਾ, ਵਾਲ, ਬੁਰ ਸਾਰਾ ਕੁਝ ਫਸ ਜਾਂਦਾ ਏ। ਫਿਰ ਆਪਾਂ ਉਹਨੂੰ ਕੱਢ ਕੇ ਨਾ ਸਾਫ਼ ਵੀ ਕਰ ਲੈਂਦੇ ਆ। ਤੇ ਆਹ ਸ਼ਰਟ ਪਈ ਹੋਈ ਆ ਇੱਕ, ਇਹਨੂੰ ਮਸ਼ੀਨ ਦੇ ਵਿੱਚ ਨਹੀਂ ਧੋਣਾ ਜੀ, ਇਹ ਥੋੜ੍ਹੀ ਜਿਹੀ ਮਹਿੰਗੀ ਹੈ, ਖਰਾਬ ਹੋ ਜੂਗੀ। ਤੇ ਹੁਣ ਆਪਾਂ ਕਰਦੇ ਹਾਂ ਲਾਈਟ ਬੰਦ। ਇੱਧਰ ਮੇਰਾ ਪਿਆ ਹੋਇਆ ਏ ਵੈਕਿਊਮ ਕਲੀਨਰ ਤੇ ਸਾਡਾ ਸਿਲੰਡਰ ਜਿਹੜਾ ਕੱਲ੍ਹ ਆਇਆ ਸੀ। ਹੁਣ ਆਪਾਂ ਇਹਨੂੰ ਕਰ ਦਈਏ ਬੰਦ। ਤੇ ਹਾਂਜੀ, ਇਹ ਕੀ ਸਪਾਈਡਰਮੈਨ ਬਣਿਆ ਫਿਰਦਾ ਤੂੰ? ਪੜ੍ਹ ਲਓ ਹੁਣ, ਫੜੋ ਆਪਣਾ ਬੈਗ, ਚਲੋ। ਨਹੀਂ ਨਹੀਂ ਬੇਟਾ, ਡਰਾਇੰਗ ਬਾਅਦ ਚ ਕਰਿਓ। ਤੇ ਹੁਣ ਆਪਾਂ ਪੜ੍ਹਾਵਾਂਗੇ ਸਹਿਜ ਨੂੰ। ਨਹੀਂ, ਕਿਉਂ ਨਹੀਂ? ਹੁਣ ਮੈਂ ਇਹਨੂੰ ਪੜ੍ਹਾਉਂਗੀ ਤੇ ਫਿਰ ਆਪਾਂ ਕਰਦੇ ਆਂ ਕੁਝ ਹੋਰ ਕੰਮ। ਆਜੋ ਖਾ ਲਓ ਲੂਣ ਜਵੈਣ ਵਾਲਾ ਪਰੌਂਠਾ। ਕਿਹਨੂੰ ਕਿਹਨੂੰ ਪਸੰਦ ਆ ਲੂਣ ਤੇ ਜਵੈਣ ਵਾਲੀ ਪਰੌਂਠੀ? ਇਹ ਪਰੌਂਠੀ ਤੇ ਨਹੀਂ ਵੈਸੇ, ਪਰੌਂਠਾ ਆ, ਪਰ ਮੈਨੂੰ ਤੇ ਬੜਾ ਪਸੰਦ ਆ। ਪਰ ਇਹ ਨਾ ਕਿਹੋ ਜੀ ਐਡਾ ਵੱਡਾ ਪਰੌਂਠਾ, ਐਡਾ ਵੱਡਾ ਪਰੌਂਠਾ। ਇਹ ਕੁਛ ਤੇ ਜਿਹੜਾ ਨਾ ਕੈਮਰਾ ਐਡਾ ਵੱਡਾ ਕਰ ਦਿੰਦਾ। ਨਹੀਂ, ਉਹ ਵਾਕਈ ਵੱਡਾ ਹੀ ਆ, ਕੈਮਰੇ ਦਾ ਕਸੂਰ ਨਹੀਂ ਆ, ਪਰ ਇੱਕ ਹੀ ਆ, ਐ ਲਓ, ਐਡਾ ਵੱਡਾ। ਤੇ ਵੱਡਾ ਵਾ ਤੇ ਫਿਰ ਕੀ ਹੋਇਆ ਯਾਰ, ਆਪਾਂ ਵੀ ਤੇ ਵੱਡੇ ਆ, ਆਪਾਂ ਕਿਹੜੇ ਛੋਟੇ ਜਿਹੇ ਬੱਚੇ ਆ। ਆਪਣੇ ਸਰੀਰ ਦੇ ਅਕੋਰਡਿੰਗ ਹੀ ਚੀਜ਼ ਖਾਣੀ ਚਾਹੀਦੀ ਆ। ਆਪਾਂ ਵੀ ਵੱਡੇ ਆ ਤੇ ਸਾਡਾ ਪਰੌਂਠਾ ਵੀ ਦੇਖ ਲਓ ਜੀ ਕਿੱਡਾ ਵੱਡਾ ਆ। ਤੇ ਟਾਈਮ ਹੋ ਗਿਆ 4 ਵੱਜ ਗਏ ਆ, ਸ਼ਾਮਾਂ ਮਤਲਬ ਪੈ ਗਈਆਂ ਨੇ। ਤੇ ਮੈਨੂੰ ਲੱਗੀ ਸੀ ਬਹੁਤ ਜ਼ਿਆਦਾ ਭੁੱਖ ਤੇ ਆਪਾਂ ਬਣਾਈ ਚਾਹ। ਚਾਹ ਵੀ ਦੇਖ ਲਓ, ਇੱਧਰ ਥੋੜ੍ਹੀ ਥੋੜ੍ਹੀ ਕੱਪ ਦੇ ਵਿੱਚ ਕਰਕੇ ਪਾ ਕੇ ਨਾਲ ਮੈਂ ਆਪਣਾ ਕਰਨ ਲੱਗੀ ਆ ਇੰਜੋਏ ਪਰੌਂਠਾ। ਜਿਹਨੂੰ ਜਿਹਨੂੰ ਪਸੰਦ ਆ ਨਾ ਲੂਣ ਜਵੈਣ ਵਾਲਾ ਪਰੌਂਠਾ, ਲੂਣ ਮਿਰਚਾਂ ਤੇ ਜਵੈਣ, ਮੈਨੂੰ ਦੱਸਿਓ ਕਮੈਂਟ ਦੇ ਵਿੱਚ। ਮੈਨੂੰ ਤਾਂ ਇੰਨਾ ਪਸੰਦ ਆ ਨਾ, ਕੁਛ ਵੀ ਨਾ ਦਿਓ, ਬਸ ਲੂਣ ਜਵੈਣ ਵਾਲਾ ਪਰੌਂਠਾ ਦੇ ਦਿਓ। ਤੇ ਹੁਣ ਆਪਾਂ ਇਹਨੂੰ ਖਾਵਾਂਗੇ। ਵੈਸੇ ਮੱਖਣ ਮਿਸ ਆ, ਪਰ ਮੈਂ ਸੋਚਦੀ ਪਈ ਆ ਕਿ ਨਾ ਹੀ ਲਿਆ ਜਾਵੇ ਮੱਖਣ। ਪਰ ਮੈਂ ਹੁਣ ਕਰਨ ਜਾ ਰਹੀ ਹਾਂ ਆਪਣਾ, ਆਏ ਹਾਏ ਮੱਖੀਏ, ਤੂੰ ਕਿੱਥੋਂ ਆ ਗਈ ਏ ਭੈਣੇ? ਹੁਣ ਮੈਂ ਆਪਣਾ ਪਰੌਂਠਾ ਕਰਾਂਗੀ ਇੰਜੋਏ। ਮਿਲਦੇ ਆ ਫਿਰ ਤੁਹਾਨੂੰ ਪਰੌਂਠਾ ਖਾ ਕੇ। ਇਹ ਜਿਹੜਾ ਹਿੰਦੀ ਦਾ ਹੈਗਾ ਅੱਖਰ,
ਇਹ ਪਤਾ ਨਹੀਂ ਇਹਨੂੰ ਕੀ ਬੋਲਦੇ।
ਇਹਨੂੰ ਮੈਨੂੰ ਨਹੀਂ ਪਤਾ, ਆਪ ਨਹੀਂ ਪਤਾ ਮੈਨੂੰ ਕੀ ਬੋਲਦੇ ਆ। ਤੇ ਮੈਨੂੰ ਭੁੱਲ ਗਿਆ ਅਸਲ ਵਿੱਚ, ਮੈਂ ਹੁਣੇ ਅਜੇ ਬੋਲ ਰਹੀ ਸੀ ਪਰ ਮੈਨੂੰ ਹੁਣ ਭੁੱਲ ਗਿਆ। ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਇਹ ਕਿੱਥੇ ਕੰਮ ਆਇਆ ਸਾਡੇ। ਮੈਂ ਨਹੀਂ ਮੰਨ ਸਕਦੀ ਕਿ ਇਹ ਆਪਾਂ ਕਿਸੇ ਸੈਂਟੈਂਸ ਦੇ ਵਿੱਚ ਇਹਨੂੰ ਯੂਜ਼ ਕੀਤਾ ਹੋਵੇ।
ਬਿਲਕੁਲ ਨਹੀਂ।
ਇਹ ਸੋਚਣ ਵਾਲੀ ਗੱਲ ਜੇ ਵੈਸੇ, ਧਿਆਨ ਨਾਲ ਦੇਖੋ।
ਹਾਂ।
इसको ध्यान से देखिए ਔਰ ਮੈਨੂੰ ਦੱਸੋ ਕਿ ਇਹ ਕਿਹੜੇ ਸੈਂਟੈਂਸ ਦੇ ਵਿੱਚ ਕੰਮ ਆਇਆ ਹੈ।
ਮੈਨੂੰ ਨਹੀਂ
ਮੈਨੂੰ ਆਪ ਨਹੀਂ ਪਤਾ।
ਇਹ ਕਿਸੇ ਚ ਵੀ ਨਹੀਂ ਆਉਂਦਾ।
ਅੱਛਾ ਜੀ, ਚਲੋ ਫਿਰ ਤੁਸੀਂ ਜ਼ਿਆਦਾ ਪੜ੍ਹਾਕੂ ਹੋ, ਹੈ ਨਾ?
ਇੱਕ ਚ ਆਉਂਦਾ ਜੇ।
ਚੱਲ ਚੱਲ, ਲਿਖ ਤੂੰ, ਜਲਦੀ ਕਰ। ਤੇ ਹੁਣ ਆਪਾਂ ਕਰ ਰਹੇ ਹਾਂ ਜੀ ਪੜ੍ਹਾਈ।
ਮੇਰੇ ਤਾਂ ਲਾਸਟ
ਅੱਜ ਮੇਰਾ ਬਿਲਕੁਲ ਮੂਡ ਨਹੀਂ ਹੈਗਾ ਪੜ੍ਹਨ ਦਾ ਤੇ ਪੜ੍ਹਾਉਣ ਦਾ, ਪਰ ਫਿਰ ਵੀ ਕੀ ਕਰੀਏ, ਪੜ੍ਹਨਾ ਵੀ ਪੈਣਾ ਹੈ ਤੇ ਪੜ੍ਹਾਉਣਾ ਵੀ ਪੈਣਾ ਹੈ।
ਅੱਜ ਜ਼ਿਆਦਾ ਨਹੀਂ
ਤੇ ਮੈਂ ਪੜ੍ਹਾਂਗੀ ਤੇ ਤੈਨੂੰ ਪੜ੍ਹਾਵਾਂਗੀ ਨਾ, ਮੈਨੂੰ ਕੁਛ ਆਉਂਦਾ ਹੋਵੇਗਾ ਤੇ ਤੈਨੂੰ ਪੜ੍ਹਾਉਂਗੀ। ਜੇ ਮੈਨੂੰ ਹੀ ਕੁਛ ਨਹੀਂ ਆਉਂਦਾ ਤੇ ਤੈਨੂੰ ਕੀ ਪੜ੍ਹਾਉਂਗੀ? ਤੇ ਹੁਣ ਆਪਾਂ ਪੜ੍ਹਾਵਾਂਗੇ ਇਹਨੂੰ, ਪਰ ਅੱਜ ਮੈਂ ਸੱਚੀ ਦੱਸਾਂ ਨਾ, ਮੇਰਾ ਬਿਲਕੁਲ ਮੂਡ ਨਹੀਂ ਹੈਗਾ ਪੜ੍ਹਾਉਣ ਦਾ। ਅੱਜ ਮੇਰਾ ਦਿਲ ਕਰ ਰਿਹਾ ਵੀ ਮੈਂ ਸੌਂ ਜਾਵਾਂ।
2 ਮਿੰਟ, ਹੁਣ ਤੁਹਾਡਾ ਮੂਡ ਹੋਏਗਾ।
ਤੇ ਪਰ ਨਹੀਂ ਜੀ, ਪੜ੍ਹਾਉਣਾ ਵੀ ਪੈਣਾ ਏ। ਤੇ ਚਲੋ ਭਾਈ ਸਾਹਿਬ, ਹੋ ਗਿਆ ਕੰਮ?
ਨਹੀਂ, ਇੱਕ।
ਲਓ ਜੀ, ਆਏ ਹਾਏ, ਸੀਟੀਆਂ ਫੇਰ ਵੱਜ ਗਈਆਂ ਨੇ ਪਿੱਛੇ। ਤੇ ਅਸੀਂ ਅੱਜ ਨਾ ਫੇਰ ਕੱਦੂ ਵਾਲੀ ਦਾਲ ਬਣਾਈ ਆ, ਮੈਨੂੰ ਬੜੀ ਸਵਾਦ ਲੱਗਦੀ ਆ। ਤੇ ਕੱਦੂ ਹੋਰ ਬਣਾਉਣਾ ਵੀ ਕੀ ਆ? ਦੇਖੋ, ਅਰਬੀ, ਟੀਂਡੇ, ਕਰੇਲੇ, ਭਿੰਡੀਆਂ, ਕਾਲੀ ਤੋਰੀ ਤੇ ਕੱਦੂ, ਹੈ ਨਾ? ਤੇ ਇਹ ਚੀਜ਼ਾਂ ਨਾ ਖਾਣ ਨੂੰ ਦਿਲ ਨਹੀਂ ਕਰਦਾ। ਸਰਦੀਆਂ ਦੀਆਂ ਸਬਜ਼ੀਆਂ ਬੜੀਆਂ ਯਾਦ ਆਉਂਦੀਆਂ ਨੇ ਗਰਮੀਆਂ ਦੇ ਵਿੱਚ, ਤੇ ਗਰਮੀਆਂ 'ਚ ਆਉਂਦੀਆਂ ਨੇ ਸਰਦੀਆਂ ਦੀਆਂ। ਇਹ ਪੁੱਠਾ ਜਿਹਾ ਸਿਸਟਮ ਆ ਸਾਡਾ। ਤੇ ਪਰ ਅੱਜ ਅਸੀਂ ਬਣਾਈ ਆ ਕੱਦੂ ਵਾਲੀ ਦਾਲ। ਤੇ ਅੱਜ ਮੈਂ ਨਹਾ ਧੋ ਕੇ, ਮੈਂ ਪਤਾ ਕੀ ਕੀਤਾ, ਤੁਹਾਨੂੰ ਮੈਂ ਅੱਜ ਦੱਸਾਂਗੀ ਕੀ ਦੱਸਣਾ ਚਾਹ ਰਹੀ ਹਾਂ। ਅਸਲ ਵਿੱਚ ਪਿਛਲੇ ਨਾ 4 ਦਿਨ ਤੋਂ, ਚਾਰ ਕੇ, ਹਾਂ, 4 ਦਿਨ ਤੋਂ ਮੈਂ ਇੰਨੀਆਂ ਕੁ ਨੀਂਦਰਾਂ ਲਾਈਆਂ ਨਾ ਈਸ਼ਾ, 4 ਦਿਨ ਤੋਂ ਮੈਂ ਇੰਨੀਆਂ ਕੁ ਨੀਂਦਰਾਂ ਲਾਈਆਂ ਨਾ, ਬਸ ਮੇਰਾ ਦਿਲ ਕਰਦਾ ਸੀ ਵੀ ਮੈਂ ਸੁੱਤੀ ਰਵਾਂ, ਸੁੱਤੀ ਰਵਾਂ, ਤੇ ਮੈਂ ਬੜਾ ਸੁੱਤੀ ਹਾਂ। ਕਦੀ ਕਦੀ ਨਾ ਜਿਹੜੀ ਚੀਜ਼ ਨੂੰ ਦਿਲ ਕਰੇ, ਉਹ ਕਰ ਲਿਆ ਕਰੋ। ਇਹ ਨਾ ਸਾਡੀ ਬਾਡੀ, ਜਿਹੜਾ ਸਾਡਾ ਸਰੀਰ ਆ ਨਾ, ਇਹ ਜੋ ਮੰਗਦਾ ਆ ਨਾ, ਉਹਨੂੰ ਦੇਣਾ ਜ਼ਰੂਰੀ ਆ। ਜੇ ਉਹ ਨੀਂਦ ਮੰਗਦਾ ਆ ਤਾਂ ਉਹਨੂੰ ਨੀਂਦ ਬਹੁਤ ਜ਼ਰੂਰੀ ਆ। ਮੈਨੂੰ 4 ਦਿਨ ਹੋ ਗਏ ਆ, ਮੈਂ ਇੰਨੀ ਕੁ ਜ਼ਿਆਦਾ, ਕੋਈ ਟੈਨਸ਼ਨ ਵੀ ਨਹੀਂ, ਕੁਛ ਵੀ ਨਹੀਂ, ਬਸ ਵੈਸੇ ਹੀ ਇੱਕ ਰਿਕੁਆਇਰਮੈਂਟ ਸੀਗੀ ਬਾਡੀ ਦੀ ਕਿ ਮੈਂ ਸੌਣਾ ਆ, ਤੇ ਮੈਂ ਬਹੁਤ ਸੁੱਤੀ ਆ। ਤੇ ਗਰਮੀ ਬਹੁਤ ਜ਼ਿਆਦਾ ਆ, ਸੀਟੀਆਂ ਨੂੰ ਇਗਨੋਰ ਕਰਿਓ। ਕੀ ਕਰੀਏ, 5, 5:15 ਹੋ ਗਏ ਨੇ। ਅਸੀਂ ਦਾਲ ਸਬਜ਼ੀ ਟਾਈਮ ਨਾਲ ਬਣਾ ਲੈਂਦੇ ਹਾਂ ਤੇ ਅਸੀਂ ਟਾਈਮ ਨਾਲ ਖਾ ਪੀ ਕੇ ਸੌਂ ਜਾਂਦੇ ਹਾਂ, ਕਿਉਂਕਿ ਨਿਆਣਿਆਂ ਨੇ ਸਵੇਰੇ ਸਕੂਲ ਵੀ ਜਾਣਾ ਹੁੰਦਾ ਆ। ਤੇ ਨਾਲੇ ਪਿੰਡਾਂ ਵਾਲੇ ਜਿਹੜੇ ਆ ਨਾ, ਉਹ ਚਾਹੇ ਜਿੱਥੇ ਮਰਜ਼ੀ ਚਲ ਜਾਣ, ਉਹਨਾਂ ਦੀ ਰੂਟੀਨ ਕਦੀ ਵੀ ਨਹੀਂ ਟੁੱਟਦੀ। ਸਾਡੀ ਰੂਟੀਨ ਆ ਕਿ ਅਸੀਂ ਟਾਈਮ ਨਾਲ ਖਾਂਦੇ ਹਾਂ, ਟਾਈਮ ਨਾਲ ਬਣਾਉਂਦੇ ਹਾਂ ਤੇ ਟਾਈਮ ਨਾਲ ਸੌਂਦੇ ਹਾਂ। ਤੇ ਗਰਮੀ ਬਹੁਤ ਜ਼ਿਆਦਾ ਆ, ਗਰਮੀ ਤੋਂ ਬਚੋ, ਪਾਣੀ ਪੀਓ। ਇਹ ਦੇਖੋ ਜੀ ਮੇਰੀ ਬੋਟਲ, ਮੈਨੂੰ ਤੇ ਵੈਸੇ ਨਾ 4 ਦਿਨ ਤੋਂ ਬੜੀ ਘੱਟ ਪਿਆਸ ਲੱਗਣ ਡਈ, ਅੱਜ ਮੈਂ ਫੇਰ ਥੋੜ੍ਹਾ ਜਿਹਾ ਪਾਣੀ ਦੀ ਕੁਆਂਟੀਟੀ ਵਧਾਈ ਆ। ਬਾਕੀ ਨਾ ਗੱਲ ਫੇਰ ਉਹੀ ਕਰੂੰਗੀ, ਬੁਰੇ ਲੋਕਾਂ ਨੂੰ ਆਪਣੀ ਲਾਈਫ ਚੋਂ ਸਕਿਪ ਕਰ ਦਿਓ, ਆਊਟ ਕਰ ਦਿਓ ਜਿੰਨੀ ਜਲਦੀ ਹੋ ਸਕਦਾ ਆ। ਪਤਾ ਕੀ ਹੁੰਦਾ ਆ, ਇਹ ਲੋਕ ਆਪ ਤੇ ਮੈਂਟਲੀ ਹੁੰਦੇ ਆ ਅਪਸੈਟ, ਆਪ ਤੇ ਨਾ ਇਹਨਾਂ ਨੇ ਜੋ ਹੋਣਾ ਇਹਨਾਂ ਨਾਲ ਹੋਣਾ ਕਿ ਨਹੀਂ ਹੋਣਾ, ਇਹ ਨਾ ਤੁਹਾਡੀ ਜ਼ਿੰਦਗੀ ਨੂੰ ਨਾ ਖਰਾਬ ਕਰ ਦਿੰਦੇ ਆ, ਤੁਹਾਨੂੰ ਅਪਸੈਟ ਕਰ ਦਿੰਦੇ ਆ। ਇਸ ਲਈ ਨਾ ਜਿੰਨੀ ਜਲਦੀ ਹੋ ਸਕੇ ਨਾ ਕਿਨਾਰਾ ਕਰ ਲਓ, ਆਪਣੀ ਫੈਮਿਲੀ ਦੇ ਵਿੱਚ, ਆਪਣੇ ਬੱਚਿਆਂ ਦੇ ਵਿੱਚ ਖੁਸ਼ ਰਹੋ ਤੇ ਜੀਓ ਤੇ ਜੀਣ ਦਿਓ, ਠੀਕ ਹੈ। ਬਾਕੀ ਉਹ ਪਿੱਛੇ ਲਾਈਟ ਆ ਰਹੀ ਆ ਤੇ ਉਹਨੂੰ ਵੀ ਇਗਨੋਰ ਕਰਿਓ। ਬਾਕੀ ਅੱਜ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਨਾ ਤਿਆਰ ਸ਼ਿਆਰ ਹੋ ਲਿਆ ਜਾਵੇ। ਮੈਂ ਵੈਸੇ ਬਹੁਤ ਘੱਟ ਤਿਆਰ ਹੁੰਦੀ ਆ, ਪਰ ਅੱਜ ਮੇਰਾ ਦਿਲ ਕਰਦਾ ਸੀ ਕਿ ਚਲੋ ਮੈਂ ਤੁਹਾਡੇ ਸਾਹਮਣੇ ਆਵਾਂ। ਚਲੋ ਜੀ, ਫਿਰ ਆਪਾਂ ਹੁਣ ਦਾਲ ਨੂੰ ਤੜਕਾ ਰੈਡੀ ਕਰ ਲਈਏ, ਸਹਿਜ ਨੂੰ ਥੋੜ੍ਹਾ ਜਿਹਾ ਪੜ੍ਹਾ ਵੀ ਲਈਏ। ਲਓ ਜੀ, ਇੱਧਰ ਆ ਗਏ ਨੇ ਆਪਣੇ ਨਾਇਕਾ ਤੋਂ ਪਾਰਸਲ ਤੇ ਹੁਣ ਆਪਾਂ ਇਹਨਾਂ ਨੂੰ ਖੋਲ੍ਹ ਕੇ ਦੇਖਦੇ ਹਾਂ। ਲਓ ਜੀ, ਮੈਂ ਮੰਗਾਏ ਸੀਗੇ ਨਾਇਕਾ ਤੋਂ ਪਾਰਸਲ। ਇੱਕ ਤੇ ਮੈਂ ਖੋਲ੍ਹ ਲਿਆ ਤੇ ਉਹਦੇ ਵਿੱਚੋਂ ਨਿਕਲਿਆ ਇਹ। ਤੇ ਮੈਂ ਸੋਚਿਆ ਸੀ ਕਿ ਮੇਰਾ ਵਲੌਗ ਬਣਨ ਡਿਆ, ਵਲੌਗ ਨਹੀਂ ਬਣ ਰਿਹਾ ਸੀ। ਮੈਂ ਗੱਲ ਕਰ ਰਹੀ ਸੀ ਕਿ ਇਹਨਾਂ ਦੀਆਂ ਨਾ ਪੈਕਿੰਗਾਂ ਬੜੀਆਂ ਘੈਂਟ ਹੁੰਦੀਆਂ। ਦੇਖੋ, ਇਹੋ ਜਿਹੇ ਪੇਪਰਾਂ ਦੇ ਵਿੱਚ ਲਪੇਟ ਲਪੂਟ ਕੇ ਚੀਜ਼ਾਂ ਨੂੰ ਭੇਜਦੇ ਆ। ਨਾਇਕਾ ਦਾ ਐਪ, ਕੋਈ ਪ੍ਰਮੋਸ਼ਨ ਨਹੀਂ ਮੈਂ ਕਰ ਰਹੀ, ਇੰਨੀ ਮੇਰੀ ਕਿਸਮਤ ਨਹੀਂ ਹੈਗੀ ਕਿ ਮੈਨੂੰ ਪ੍ਰਮੋਸ਼ਨਾਂ ਆਉਣ ਲੱਗ ਜਾਣ, ਐਡੀ ਵੱਡੀ ਵਲੌਗਰ ਨਹੀਂ ਹੈਗੀ ਮੈਂ। ਪਰ ਮੈਂ ਇਮਾਨਦਾਰੀ ਦੇ ਨਾਲ ਦੱਸਦੀ ਹਾਂ, ਜਿਹੜੀ ਚੀਜ਼ ਮੈਨੂੰ ਪਸੰਦ ਹੈ ਨਾ, ਉਹ ਹੈਗਾ ਨਾਇਕਾ। ਸਭ ਤੋਂ ਵਧੀਆ ਨਾਇਕਾ। ਐਮਾਜ਼ੋਨ, ਫਲਿੱਪਕਾਰਟ, ਮੀਸ਼ੋ ਮੂਸ਼ੋ, ਮੈਂ ਨਾ ਤੇ ਮੈਨੂੰ ਨਹੀਂ ਇਹਨਾਂ ਦੀਆਂ ਚੀਜ਼ਾਂ ਪਸੰਦ ਆਉਂਦੀਆਂ। ਨਾਇਕਾ ਜਿਹੜਾ ਨਾ, ਨਾਇਕਾ ਮੋਸਟਲੀ ਕਾਸਮੈਟਿਕ ਦਾ ਸਮਾਨ ਜਿਹੜਾ ਆ ਉਹ ਤੁਹਾਨੂੰ ਦਿਖਾਉਂਦਾ ਆ, ਉਹ ਮਤਲਬ ਇੱਥੋਂ ਮਿਲਦਾ ਆ। ਤੇ ਇਹ ਜਿਹੜਾ ਇਹਨਾਂ ਦਾ ਸਮਾਨ ਹੁੰਦਾ ਆ ਨਾ, ਬਹੁਤ ਵਧੀਆ ਹੁੰਦਾ, ਇਹਨਾਂ ਦੇ ਪ੍ਰੋਡਕਟ ਵੀ ਬਹੁਤ ਵਧੀਆ ਹੁੰਦੇ ਨੇ। ਤੇ ਇੱਕ ਗੱਲ ਜਿਹੜੀ ਹੈ ਨਾ, ਇਹ ਬੜੀ ਇਮਾਨਦਾਰੀ ਨਾਲ ਤੁਹਾਨੂੰ ਸਮਾਨ ਨੂੰ ਭੇਜਦੇ ਨੇ, ਸੋਹਣੀ ਬੜੀ ਪੈਕਿੰਗ ਸ਼ੈਕਿੰਗ ਕਰਕੇ। ਤੇ ਦੂਜੀ ਗੱਲ, ਇਹ ਜੋ ਤੁਹਾਨੂੰ ਪਿਕ ਦੇ ਵਿੱਚ ਦਿਖਾਉਂਦੇ ਨੇ ਨਾ, ਸੇਮ ਉਹੀ ਉਹ ਚੀਜ਼ ਜਿਹੜੀ ਹੈ ਤੁਹਾਡੇ ਪ੍ਰੋਡਕਟ ਦੇ ਵਿੱਚ ਤੁਹਾਡਾ ਮਤਲਬ ਪ੍ਰੋਡਕਟ ਤੁਹਾਡੇ ਕੋਲ ਉਹੀ ਸੇਮ ਆਉਂਦਾ ਏ। ਔਰ ਅਗਰ ਕੋਈ ਗੜਬੜ ਹੋ ਜਾਵੇ, ਕੋਈ ਵਾਪਸ ਕਰਨਾ ਹੋਵੇ, ਤੇ ਇਹਨਾਂ ਦੀ ਸਰਵਿਸ ਬਹੁਤ ਵਧੀਆ ਹੈ, ਠੀਕ ਹੈ। ਤੇ ਮੈਂ ਮੰਗਾਇਆ ਜੀ ਦ ਬਾਡੀ ਸ਼ਾਪ ਦਾ ਬਾਡੀ ਬਟਰ।
ਇਹ ਹੁਣ ਤੁਸੀਂ ਕਹੋਗੇ ਕਿ ਗਰਮੀ 'ਚ ਬਾਡੀ ਬਟਰ? ਮੈਂ ਲਾਉਂਦੀ ਆ, ਮੈਂ ਯੂਜ਼ ਕਰਦੀ ਆ ਬਾਡੀ ਬਟਰ, ਇਸ ਕਰਕੇ ਕਿ ਜੇ ਆਪਾਂ ਪਾਣੀ ਪੀ ਕੇ ਆਪਣੇ ਆਪ ਨੂੰ ਹਾਈਡਰੇਟ ਕਰਦੇ ਆ ਨਾ, ਤੇ ਇਸੇ ਤਰ੍ਹਾਂ ਸਾਨੂੰ ਸਾਡੀ ਸਕਿਨ ਨੂੰ ਵੀ ਹਾਈਡਰੇਟ ਕਰਨਾ ਪੈਂਦਾ ਹੈ। ਮੋਇਸਚਰਾਈਜ਼ਰ ਜ਼ਰੂਰੀ ਆ, ਸਕਿਨ ਨੂੰ ਮੋਇਸਚਰਾਈਜ਼ ਕਰਨਾ ਬਹੁਤ ਜ਼ਰੂਰੀ ਆ। ਇਹ ਮੰਗਵਾਇਆ ਇੱਕ ਮੈਂ, ਦੂਜਾ ਮੈਂ ਇਹ ਮੰਗਵਾਇਆ ਵਾ। ਇਹਦੇ ਮੈਂ ਉੱਪਰਲਾ ਖੋਲ੍ਹ ਦਿੱਤਾ ਸੀ, ਮੈਨੂੰ ਲੱਗਦਾ ਸੀ ਮੇਰਾ ਵਲੌਗ ਬਣ ਰਿਹਾ ਹੈ, ਪਰ ਵਲੌਗ ਨਹੀਂ ਬਣ ਰਿਹਾ ਸੀ। ਤੇ ਇਹਨੂੰ ਹੁਣ ਆਪਾਂ ਓਪਨ ਕਰਦੇ ਹਾਂ ਕਿ ਇਹਦੇ ਵਿੱਚ ਕੀ ਆਇਆ। ਇਹਨਾਂ ਦੀ ਨਾ ਪੈਕਿੰਗ ਬੜੀ ਘੈਂਟ ਹੁੰਦੀ ਆ। ਇਹ ਆ ਲਓ ਜੀ, ਇਹਨੂੰ ਹੁਣ ਆਪਾਂ ਓਪਨ ਕਰਦੇ ਹਾਂ। ਵਾਓ, ਇਹ ਕੀ ਆ? ਹਾਂ, ਦੇਖੋ ਪੈਕਿੰਗ ਦੇਖੋ ਤੁਸੀਂ, ਇਹਨਾਂ ਦੀ ਪੈਕਿੰਗ ਦੇ ਦੀਵਾਨੇ ਹੋ ਜਾਂਦੇ ਆ। ਇਹ ਹੈਗਾ ਜੀ ਕਲੀਨਿਕ ਦਾ ਟੋਨਰ। ਖਲਾਰਾ ਮੈਂ ਪਾਤਾ। ਇਹ ਹੈਗਾ ਜੀ ਟੋਨਰ, ਸਭ ਤੋਂ ਬੈਸਟ, ਮੇਰਾ ਮੋਸਟ ਫੇਵਰਟ ਟੋਨਰ, ਮੈਨੂੰ ਬਹੁਤ ਪਸੰਦ ਆ। ਮੈਂ ਆਹੀ ਵਾਲਾ ਟੋਨਰ ਯੂਜ਼ ਕਰਦੀ ਆ। ਬਾਕੀ ਮੈਂ ਨਹੀਂ ਕਹਿੰਦੀ ਕਿ ਤੁਸੀਂ ਵੀ ਯੂਜ਼ ਕਰੋ, ਜਿਹੜਾ ਜਿਹੜਾ ਕੋਈ ਯੂਜ਼ ਕਰਦਾ ਆ, ਜਿਹਨੂੰ ਜਿਹਨੂੰ ਜਿਹੜੀ ਜਿਹੜੀ ਚੀਜ਼ ਸੂਟ ਕਰਦੀ ਹੈ ਨਾ। ਮੈਨੂੰ ਇਹ ਸੂਟ ਕਰਦਾ ਆ, ਮੈਨੂੰ ਇਹ ਵਾਲਾ ਟੋਨਰ ਬਹੁਤ ਵਧੀਆ ਲੱਗਦਾ। ਇਹ ਹੈਗਾ ਐਂਟੀ ਬਲੈਮਿਸ਼ਿਜ਼ ਸੋਲੂਸ਼ਨ, ਇਹ ਬਲੈਮਿਸ਼ਿਜ਼ ਦੇ ਉੱਪਰ ਵੀ ਵਰਕ ਕਰਦਾ ਆ। ਮੇਰੀਆਂ ਨਾ ਹੋ ਗਈਆਂ ਸੀ, ਗੁਰਸਹਿਜ ਹੋਣ ਤੋਂ ਬਾਅਦ ਹਲਕੀਆਂ ਹਲਕੀਆਂ ਬਲੈਮਿਸ਼ਿਜ਼ ਹੋ ਗਈਆਂ ਸੀ ਤੇ ਇਹਨੇ ਮੇਰੀਆਂ ਕਵਰ ਕਰ ਦਿੱਤੀਆਂ ਬਲੈਮਿਸ਼ਿਜ਼। ਹੁਣ ਮੇਰਾ ਫੇਸ ਹੁਣ ਕਾਫੀ ਠੀਕ ਆ, ਨਹੀਂ ਤੇ ਮੇਰੀ ਕਾਫੀ ਪਿਗਮੈਂਟੇਸ਼ਨ, ਛਾਈਆਂ ਬਹੁਤ ਹੋ ਗਈਆਂ ਸੀ ਮੇਰੇ ਗੁਰਸਹਿਜ ਹੋਣ ਤੋਂ ਬਾਅਦ, ਪਰ ਹੁਣ ਨਹੀਂ ਹੈਗੀਆਂ। ਹੁਣ ਆਪਾਂ ਚੁੱਕਾਂਗੇ ਖਲਾਰਾ। ਤੇ ਮੇਰੇ ਦੋ ਪਾਰਸਲ ਜਿਹੜੇ ਆ ਰਿਸੀਵ ਹੋ ਗਏ ਆ, ਇੱਕ ਪਾਰਸਲ ਮੇਰਾ ਹੋਰ ਰਹਿੰਦਾ ਵਾ। ਤੂੰ ਕਿੱਥੇ ਵੜਦਾ ਜਾਂਦਾ ਆ? ਇੱਕ ਪਾਰਸਲ ਮੇਰਾ ਹੋਰ ਰਹਿੰਦਾ ਆ, ਉਹ ਵੀ ਜਿਸ ਦਿਨ ਆਇਆ, ਆਏ ਹਾਏ, ਉਹ ਵੀ ਜਿਸ ਦਿਨ ਆਇਆ ਨਾ, ਮੈਂ ਤੁਹਾਨੂੰ ਉਹ ਵੀ ਦਿਖਾਉਂਗੀ। ਤੇ ਹੁਣ ਆਪਾਂ ਕਰ ਲਈਏ ਕੋਈ ਮਾੜਾ ਮੋਟਾ ਘਰ ਦਾ ਕੰਮ ਕਾਰ। ਅੱਜ ਮੈਂ ਦੇਖ ਲਓ ਤੁਹਾਡੇ ਸਾਹਮਣੇ ਕਿੰਨੀ ਵਾਰੀ ਆਈ ਆ, ਹਨਾ। ਮੇਰੇ ਮੰਮੀ ਵਿਚਾਰੇ ਪਿੱਛੇ ਇਕੱਲੇ ਕਿਚਨ ਦੇ ਵਿੱਚ ਲੱਗੇ ਆ। ਹੁਣ ਮੈਂ ਸੋਚਦੀ ਪਈ ਆ ਕਿ ਚਲੋ ਥੋੜ੍ਹਾ ਬਹੁਤਾ ਉਹਨਾਂ ਨਾਲ ਕੰਮ ਕਰਵਾ ਦਾਂ। ਮੇਰਾ ਇਸ ਟਾਈਮ ਹੁੰਦਾ ਬੇਟੇ ਨੂੰ ਪੜ੍ਹਾਉਣ ਦਾ, ਤੇ ਫਿਰ ਜਦੋਂ ਮੈਂ ਪੜ੍ਹਾਉਣ ਬੈਠ ਜਾਂਦੀ ਆ ਨਾ, ਫਿਰ ਮੈਂ ਕਿਚਨ ਦੇ ਵਿੱਚ ਥੋੜ੍ਹਾ ਜਿਹਾ, ਜੇ ਮੈਂ ਛੱਡ ਕੇ ਚੱਲ ਜਾਂ ਨਾ, ਮਗਰੋਂ ਪੜ੍ਹਦਾ ਪੁੜ੍ਹਦਾ ਨਹੀਂ ਹੈਗਾ। ਫਿਰ ਮੇਰਾ ਧਿਆਨ ਇਹਦੇ 'ਚ ਹੀ ਹੁੰਦਾ ਵਾ ਵੀ ਇਹਦਾ ਹੋਮਵਰਕ ਹੋ ਜੇ, ਇਹਦਾ ਕੰਮ ਹੋ ਜੇ। ਨਾਇਕਾ ਦਾ ਮੈਸੇਜ ਵੀ ਆ ਗਿਆ, "Delivered your packaging of the one item." ਹਾਂ, ਪੈਕ ਮੈਨੂੰ ਮੈਸੇਜ ਵੀ ਆ ਗਿਆ ਹੈ। ਤੇ ਐ ਲਓ ਜੀ, ਹੁਣ ਮੈਂ ਖਲਾਰਾ ਦੇਵਾਂਗੀ ਚੁੱਕ। ਤੇ ਇਸੇ ਤਰ੍ਹਾਂ ਮੇਰੇ ਵਲੌਗਸ ਨੂੰ ਪਿਆਰ ਕਰਿਆ ਕਰੋ, ਜੁੜੇ ਰਿਹਾ ਕਰੋ, ਲਾਈਕ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ ਤੇ ਆਪਣਾ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਮੈਨੂੰ ਦੱਸ ਦਿਆ ਕਰੋ ਕਿ ਤੁਹਾਨੂੰ ਮੇਰੇ ਵਲੌਗ ਕਿੱਦਾਂ ਦੇ ਲੱਗਦੇ ਆ। ਆਪਾਂ ਕੰਟੀਨਿਊਸਲੀ ਵਲੌਗ ਬਣਾਈਏ ਕਿ ਬਸ ਇੱਥੇ ਦੀ ਐਂਡ ਕਰ ਦਈਏ। ਤੇ ਹੁਣ ਮੈਂ ਤੁਹਾਨੂੰ ਨਾ ਲਾ ਕੇ ਵਿਖਾਉਣੀ ਆ ਕਿ ਇਹਦਾ ਟੈਕਸਚਰ ਕਿੱਦਾਂ ਦਾ ਆ।
ਆ ਦੇਖੋ ਜੀ, ਆਏ ਹਾਏ, ਆ ਲਓ ਜੀ, ਆਪਾਂ ਇਹਨੂੰ ਹੀ ਲਾ ਲੈਂਦੇ ਆ, ਹਨਾ, ਕਿਉਂਕਿ ਆਪਾਂ ਵੇਸਟ ਕੋਈ ਚੀਜ਼ ਵੀ ਨਹੀਂ ਕਰਦੇ, ਆਪਾਂ ਵੇਸਟ ਕੁਝ ਨਹੀਂ ਕਰਨਾ। ਇਹ ਲਾ ਕੇ ਮੈਂ ਤੁਹਾਨੂੰ ਦਿਖਾਉਂਦੀ ਆ। ਸਮੈਲ ਬਹੁਤ ਸੋਹਣੀ ਆ। ਇਹਦੇ ਪ੍ਰੋਡਕਟ, ਬਾਡੀ ਸ਼ਾਪ ਦੇ ਪ੍ਰੋਡਕਟ ਵੀ ਬਹੁਤ ਵਧੀਆ ਹੁੰਦੇ ਆ। ਵੈਸੇ ਨਾ ਇਹ ਜਿਹੜੇ ਪ੍ਰੋਡਕਟ ਆ ਨਾ, ਇਹ ਲੋਕਲ ਨਹੀਂ ਜੇ ਮਿਲਦੇ। ਲੋਕਲ ਜਿਹੜੀਆਂ ਸ਼ਾਪਸ ਹੈਗੀਆਂ ਨਾ, ਉਹਨਾਂ ਤੋਂ ਤੁਹਾਨੂੰ ਮਿਲਦੇ ਆ ਨਕਲੀ, ਉਹਨਾਂ ਦੇ ਵਿੱਚ ਉਹ ਓਰੀਜਨਲ ਪ੍ਰੋਡਕਟ ਨਹੀਂ ਹੁੰਦੇ। ਤੇ ਕੋਸ਼ਿਸ਼ ਕਰਿਆ ਕਰੋ ਕਿ ਜੇ ਓਰੀਜਨਲ ਪ੍ਰੋਡਕਟ ਲੈਣੇ ਆ ਨਾ, ਤੇ ਮਾਲ ਚਲੇ ਜਾਇਆ ਕਰੋ। ਜੇ ਮਾਲ ਨਹੀਂ ਜਾ ਸਕਦੇ ਤੇ ਨਾਇਕਾ ਤੋਂ ਮੇਰੇ ਵਾਂਗੂ ਸੌਖਾ ਕੰਮ ਕਰ ਲਿਆ ਕਰੋ। ਚਲੋ ਜੀ, ਹੁਣ ਮੈਂ ਤੁਹਾਡਾ ਬੜਾ ਸਿਰ ਖਾ ਲਿਆ, ਬੜੀਆਂ ਗੱਲਾਂ ਬਾਤਾਂ ਕਰ ਲਈਆਂ, ਤੇ ਹੁਣ ਮੈਂ ਕਰਦੀ ਹਾਂ ਵਲੌਗ ਦਾ ਇੱਥੇ ਦੀ ਐਂਡ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰਾ ਛੋਟਾ ਜਿਹਾ ਵਲੌਗ ਪਸੰਦ ਆਇਆ ਹੋਵੇਗਾ। ਬਸ ਇਦਾਂ ਹੀ ਜੁੜੇ ਰਹੋ, ਪਿਆਰ ਦਿਓ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। Bye bye.